ਮੇਰਾ ਬੇਟਾ ਉੱਥੇ ਕੰਮ ਕਰਦਾ ਤੇ ਉਹਨਾਂ 16 ਤਰੀਕ ਨੂੰ ਮੇਰੇ ਬੇਟੇ ਨੂੰ ਦੁਕਾਨ ਤੋਂ ਲੈ ਗਏ ਆ। ਲੈ ਕੇ ਤੇ ਹੁਣ ਇਹ ਨਹੀਂ ਜੇ ਪਤਾ ਕਿੱਥੇ ਲੈ ਗਏ, ਕਿੱਥੇ ਨਹੀਂ, ਤੇ ਅੱਜ ਉਹਦੀ ਡੈੱਡ ਬੋਡੀ ਸਾਨੂੰ ਮਿਲੀ ਆ।
ਮੇਰੇ ਪੁੱਤ ਨੂੰ ਇਹਨਾਂ ਸ਼ੁੱਕਰਵਾਰ ਦੁਕਾਨ ਤੋਂ ਚੁੱਕਿਆ ਵਾ। ਕੱਪੜੇ ਵਾਲੀ ਦੁਕਾਨ ਤੇ ਮੇਰਾ ਪੁੱਤ ਕੰਮ ਕਰਦਾ ਸੀ।
16 ਤਰੀਕ ਦਾ ਮੇਰੇ ਭਰਾ ਨੂੰ ਖੜਿਆ ਆਕਾਸ਼ ਨੂੰ, ਤੇ ਉਹ ਹੱਲੇ ਤੀਕ ਲੱਭਾ ਨਹੀਂ ਆ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਲੱਭੀ ਆ।
ਦਾਤਰ ਮਾਰ ਕੇ ਉਹਦਾ ਕਤਲ ਕੀਤਾ ਗਿਆ। ਬੋਡੀ ਲੈ ਕੇ ਅਸੀਂ ਹੁਣ ਪੋਸਟਮਾਰਟਮ ਲਈ ਭੇਜ ਦਿੱਤੀ ਹੈ ਤੇ ਬਾਕੀ ਤਫਤੀਸ਼ ਸਾਡੀ ਚੱਲ ਰਹੀ ਹੈ।
ਸਰ ਜੀ, ਮੇਰਾ ਬੇਟਾ ਸੀ, ਉਹ ਕੰਮ ਕਰਦਾ ਸੀ ਆਪਣੇ ਇੱਥੇ ਸਤਿਗੁਰ ਦੁਕਾਨ ਤੇ।
ਹਾਂਜੀ। ਅੱਛਾ।
ਤੇ ਮੇਰੇ ਭਰਾ ਦਾ ਲੜਕਾ ਵਾ ਤੇ ਉਹ ਟੱਕਰ ਉਹਨਾਂ ਦੀ ਭੈਣ ਨੂੰ ਲੈ ਗਿਆ ਸੀ, ਉਹਨਾਂ ਦੇ ਨਾਲ ਹੀ ਕੰਮ ਕਰਦਾ ਸੀ। ਠੀਕ ਹੈ ਜੀ, ਉਹਨੂੰ ਲੈ ਗਿਆ ਤੇ ਉਸ ਤੋਂ ਬਾਅਦ 'ਚ ਮੇਰਾ ਬੇਟਾ ਉੱਥੇ ਕੰਮ ਕਰਦਾ ਤੇ ਉਹਨਾਂ 16 ਤਰੀਕ ਨੂੰ ਮੇਰੇ ਬੇਟੇ ਨੂੰ ਦੁਕਾਨ ਤੋਂ ਲੈ ਗਏ ਆ। ਲੈ ਕੇ ਤੇ ਹੁਣ ਇਹ ਨਹੀਂ ਜੇ ਪਤਾ ਕਿੱਥੇ ਲੈ ਗਏ, ਕਿੱਥੇ ਨਹੀਂ, ਤੇ ਅੱਜ ਉਹਦੀ ਡੈੱਡ ਬੋਡੀ ਸਾਨੂੰ ਮਿਲੀ ਆ। ਠੀਕ ਹੈ ਜੀ, ਤੇ ਹਾਂਜੀ, ਤੇ ਉਹ ਹੁਣ ਅੱਜ ਪੁਲਿਸ ਥਾਣੇ ਆਏ ਆ ਲੈ ਕੇ।
ਕੀ ਮੰਗ ਕਰਦੇ?
ਮੰਗ ਹੈ ਵੀ ਉਹਨਾਂ ਨੂੰ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਸਰ ਜੀ।
ਤੇ ਕਿਉਂ ਮਾਰਿਆ ਕਿਉਂ, ਪਤਾ ਨਹੀਂ?
ਮਹਾਰਾਜ ਇਸ ਕਰਕੇ ਆ ਜੀ, ਮੇਰੇ ਬੇਟੇ ਦੇ ਨਾਲ ਕੱਢ ਲਿਆ ਆਪਣਾ ਰੋਸ਼ ਵੀ ਮੇਰੇ ਭਰਾ ਦਾ ਲੜਕਾ ਉਹਨਾਂ ਦੀ ਬੇਟੀ ਲੈ ਗਿਆ, ਉਹ ਟੱਕਰ ਦੀ ਬੇਟੀ ਲੈ ਗਿਆ, ਭੈਣ ਲੈ ਗਿਆ ਜੀ।
ਅੱਛਾ।
ਹਾਂਜੀ, ਇਸ ਚੱਕਰ 'ਚ ਉਹਨਾਂ ਮਾਰਿਆ ਵਾ।
ਤੇ ਉਹ ਠੀਕ ਹੈ?
ਉਹਨਾਂ ਦਾ ਵੀ ਨਹੀਂ ਜੀ।
ਪਤਾ ਨਹੀਂ, ਉਹਨਾਂ ਦਾ ਵੀ ਨਹੀਂ ਪਤਾ ਕੋਈ ਠੀਕ ਹੈ ਕਿ ਨਹੀਂ ਠੀਕ ਹੈ, ਨਾ ਕੋਈ ਫੋਨ ਆਇਆ ਉਹਨਾਂ ਦਾ ਵੀ।
ਕੋਈ ਸਮੈਕ ਵਿੱਚ ਵਗਾਈ ਆ, ਮੇਰਾ ਖੂਨ ਸੈਣ ਕੋਈ ਨਹੀਂ ਉਹਨਾਂ ਦਾ ਇੰਨਾ ਹੈਗਾ, ਕੱਢ ਕੇ ਉਹਨੇ ਖੜੀ ਆ। ਮੇਰੇ ਪੁੱਤ ਨੂੰ ਇਹਨਾਂ ਸ਼ੁੱਕਰਵਾਰ ਦੁਕਾਨ ਤੋਂ ਚੁੱਕਿਆ ਵਾ। ਕੱਪੜੇ ਵਾਲੀ ਦੁਕਾਨ ਤੇ ਮੇਰਾ ਪੁੱਤ ਕੰਮ ਕਰਦਾ ਸੀ। ਮੇਰਾ ਪੁੱਤ ਘਰੋਂ ਜਾਂਦਾ ਸੀ, ਘਰ ਆਉਂਦਾ ਸੀ। ਮੇਰੇ ਪੁੱਤ ਦੀ ਵਿੱਚ ਗੱਲ ਹੁੰਦੀ, ਮੇਰਾ ਪੁੱਤ ਡਰਦਾ ਭੱਜ ਜਾਂਦਾ। ਮੇਰਾ ਪੁੱਤ ਬੁੱਧਵਾਰ ਦੀ ਇਹਨੇ ਕੁੜੀ ਖੜੀ ਆ। ਮੇਰਾ ਪੁੱਤ ਬੁੱਧਵਾਰ ਵੀ ਆਇਆ, ਵੀਰਵਾਰ ਵੀ ਆਇਆ ਵਾ, ਸ਼ੁੱਕਰਵਾਰ ਦੁਪਹਿਰੇ 1 ਵਜੇ ਖਾਣਾ ਲੈ ਕੇ ਗਿਆ ਵਾ। ਮੇਰੇ ਪੁੱਤ ਨੂੰ ਇਹਨਾਂ 7 ਵਜੇ ਦੁਕਾਨ ਤੋਂ ਚੁੱਕ ਲਿਆ ਐਮਤੀ ਨੇ। ਐਮਤੀ ਨੇ, ਕੰਜਰ ਨੇ ਚੁੱਕਿਆ ਮੇਰੇ ਪੁੱਤ ਨੂੰ ਉੱਥੋਂ। ਮੁਲਕਾਂ ਇਹਨੇ ਮੇਰੇ ਨਾਲ ਜ਼ੁਲਮ ਕਮਾਏ ਜੋ, ਇਹਨੇ ਸਾਨੂੰ ਬਦੋਸ਼ਿਆਂ ਨੂੰ ਤਾਇਆ ਜੋ, ਇਹਨੇ ਬਦੋਸ਼ਿਆਂ ਨੂੰ ਤਾਇਆ ਜੋ। ਮੇਰਾ ਪੁੱਤ ਮਿਹਨਤ ਦੀ ਕਮਾਈ ਕਰਦਾ ਸੀ, ਮਿਹਨਤ ਦੀ ਖਾਂਦਾ ਸੀ, ਮਿਹਨਤ ਦੀ ਖਵਾਉਂਦਾ ਸੀ। ਇਹਨੇ ਲੋਕਾਂ ਦੇ ਬੱਚੇ ਖਰਾਬ ਕੀਤੇ ਸਮੈਕ ਵੇਚ ਵੇਚ ਕੇ। ਇਹ ਸਮੈਕ ਵਕਾਉਂਦਾ ਸੀ, ਜਦੋਂ ਭੈਣ ਕੱਢ ਕੇ ਲੈ ਗਿਆ ਫਿਰ ਇਹਨੂੰ ਸੇਕ ਲੱਗ ਗਿਆ।
ਹਾਏ, ਇਹਨੇ ਮੇਰਾ ਪੁੱਤ ਜਿਹੜਾ ਮੇਰੇ ਚਾਚੇ, ਮੇਰੇ ਵੇਹੋ ਜੇਠ ਦਾ ਪੁੱਤ ਸੀ, ਜਿਹਨੇ ਮੇਰੇ ਕੁੜੀ ਕੱਢ ਕੇ ਖੜੀ ਆ, ਇਹਨੇ ਮੇਰੇ ਪੁੱਤ ਨੂੰ ਉੱਥੋਂ ਚੁਕਾ ਕੇ ਮਰਵਾਤਾ ਵਾ, ਇਹਨੇ ਮਾਰਤਾ ਵਾ ਰਾਜੇ ਟੱਕਰ ਨੇ, ਕੁੜੀ ਦੇ ਖਸਮ ਨੇ। ਇਹਦੇ ਚੁੱਲ੍ਹਿਆਂ 'ਚ ਕਾ ਉੱਗਣਾ ਚਾਹੀਦਾ ਵਾ। ਮੈਂ ਇਹਨਾਂ ਕੋਲ ਇਨਸਾਫ ਮੰਗਦੀ ਆ, ਇਹਨਾਂ ਦੇ ਚੁੱਲ੍ਹਿਆਂ 'ਚ ਕਾ ਉੱਗ।
ਤੇ ਵੱਡੇ ਭਰਾ ਨੇ ਖੜੀ ਉਹਨਾਂ ਦੀ ਭੈਣ ਭਜਾ ਕੇ, ਰਾਏ ਟੱਕਰ ਦੀ ਭੈਣ। ਤੇ ਮੈਨੂੰ ਲੈ ਗਏ ਚੰਡੀਗੜ੍ਹ, ਚੰਡੀਗੜ੍ਹੋਂ ਮੁੜ ਕੇ ਸਰਹੰਦ ਖੜਿਆ ਆ ਤੇ ਸਰਹੰਦੋਂ ਮੈਨੂੰ ਮੇਰੇ ਛੋਟੇ ਭਰਾ ਦਾ ਫੋਨ ਆਇਆ ਆ ਵੀ ਇਹ ਆਕਾਸ਼ ਨਹੀਂ ਘਰੇ ਆਇਆ। ਮੈਂ ਉਹਨਾਂ ਨੂੰ ਕਿਹਾ ਵੀ ਥਾਣੇ ਰਿਪੋਰਟ ਲਿਖਾਓ, ਉਹਨਾਂ ਲਿਖਾਤੀ ਆ। 16 ਤਰੀਕ ਦਾ ਮੇਰੇ ਭਰਾ ਨੂੰ ਖੜਿਆ ਆਕਾਸ਼ ਨੂੰ ਤੇ ਉਹ ਹਾਲੇ ਤੀਕ ਲੱਭਾ ਨਹੀਂ ਆ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਲੱਭੀ ਆ। ਤੇ ਕੈਮਰਿਆਂ ਅਗਾੜੀ ਆਇਆ ਇੱਕ ਅਮਤੀ ਨੇ, ਜਿਹਨੇ ਭਾਗ ਲਿਆਂਦਾ ਉਹਨੂੰ ਦੁਕਾਨ ਤੋਂ ਭਈ, ਤੇ ਗੱਡੀ 'ਚ ਦਾਤਰ ਵੀ ਰੱਖਣ ਦੇ ਸੀ। ਇੱਕ ਦਾ ਨਾਂ ਹੈਗਾ ਨਿਸ਼ਾਨ, ਇੱਕ ਦਾ ਨਾਂ ਹੈਗਾ ਪਾਪਾ ਗੁੱਡਾ, ਇੱਕ ਦਾ ਨਾਂ ਹੈਗਾ ਬੁੰਬਰਾ ਜੇ ਤੇ ਇੱਕ ਦਾ ਨਾਂ ਟੱਕਰ ਜੇ।
ਤੇ ਡੈੱਡ ਬੋਡੀ ਕਿੱਥੋਂ ਮਿਲੀ?
ਡੈੱਡ ਬੋਡੀ ਨੂੰ ਮਿਲੀ ਏ ਝੀਤਿਓਂ, ਰਾਮਪੁਰੇ ਵਾਲੀ ਝੀਤਿਓਂ।
ਤੁਹਾਨੂੰ ਕਿਹਦਾ ਫੋਨ ਆਇਆ ਕਿ ਡੈੱਡ ਬੋਡੀ ਇੱਥੇ ਪਈ ਆ?
ਹਾਂਜੀ।
ਤੁਹਾਨੂੰ ਕਿਹਦਾ ਫੋਨ ਆਇਆ ਸੀ ਆ ਕਿ ਡੈੱਡ ਬੋਡੀ ਮਿਲ ਗਈ ਆ?
ਸਾਨੂੰ ਰਾਜਵੀਰ ਭਾਜੀ ਦਾ ਫੋਨ ਆਇਆ।
ਚੌਂਕੀ ਇੰਚਾਰਜ ਦਾ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਹੋ ਕਰਦੇ ਭਾਈ, ਉਹਨਾਂ ਨੂੰ ਸਖਤ ਤੋਂ ਸਖਤ ਹੋਣੀ ਚਾਹੀਦੀ ਕਾਰਵਾਈ, ਉਹਨਾਂ ਦੇ ਪਵੇ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ।
ਵਾ ਉਹਦੇ ਵਿੱਚੋਂ ਉਹ ਡੈਥ ਉਹਦੀ ਵਿਚਾਰੇ ਦੀ ਹੋ ਗਈ, ਉਹਦੇ ਦਾਤਰ ਮਾਰ ਕੇ ਉਹਦਾ ਕਤਲ ਕੀਤਾ ਗਿਆ। ਬੋਡੀ ਲੈ ਕੇ ਅਸੀਂ ਹੁਣ ਪੋਸਟਮਾਰਟਮ ਲਈ ਭੇਜ ਦਿੱਤੀ ਹੈ ਤੇ ਬਾਕੀ ਤਫਤੀਸ਼ ਸਾਡੀ ਚੱਲ ਰਹੀ ਹੈ।
ਕਿੰਨੀ ਉਮਰ ਸੀਗੀ ਇਹਦੀ?
ਇਹਦੀ 20 21 22 ਸਾਲ ਦਾ ਸੀਗਾ।
ਤੇ ਡੈੱਡ ਬੋਡੀ ਕਿਸ ਤਰ੍ਹਾਂ ਲੱਗ ਰਿਹਾ ਜੀ, ਕਿੰਨੀ ਕੁ ਪੁਰਾਣੇ, ਕਿੱਦਾਂ ਮਾਰਿਆ ਕਿੰਨੇ?
ਇਹ ਲੱਗਦਾ ਉਸੇ ਦੇ 3-4 ਦਿਨ ਪੁਰਾਣੀ ਹੈਗੀ ਆ ਲੱਗਦਾ।
ਅੱਛਾ ਜੀ, ਕੀ ਮੁੱਢਲੀ ਤਫਤੀਸ਼ ਸਾਹਮਣੇ ਆ ਰਿਹਾ ਜੀ ਇਸ ਟਾਈਮ?
ਮੁੱਢਲਾ ਤਾਂ ਇਹੀ ਆ, ਇਹਨਾਂ ਦੇ ਜਿਹੜਾ ਲੜਕਾ, ਇਹਦੇ ਤਾਏ ਦੇ ਲੜਕੇ ਨੇ ਉਹ ਮਾਰਨ ਵਾਲੇ ਬੰਦਾ ਜਿਹਨਾਂ ਤੇ ਪਰਚਾ ਸੀ ਪਹਿਲਾਂ ਹੀ 18 ਤਰੀਕ ਨੂੰ ਐਡਮਿਟ ਦਰਜ ਕੀਤਾ ਸੀ 365 ਦੇ ਵਿੱਚ, ਉਹ ਉਹਦੀ ਸਿਸਟਰ ਨੂੰ ਜਿਹੜਾ ਲੈ ਗਿਆ ਸੀ ਵਿਆਹ ਕਰਾਉਣ ਦੀ ਨੀਅਤ ਨਾਲ।
ਜੀ।
ਬਸ ਉਸ ਰੰਜਿਸ਼ ਦੇ ਵਿੱਚ ਹੀ ਇਹ ਉਹਦੇ ਚਾਚੇ ਦੇ ਮੁੰਡੇ ਨੂੰ ਲਿਜਾ ਕੇ ਇਹਨਾਂ ਨੇ ਕਤਲ ਕਰਤਾ।
ਲੋਕਾਂ ਦਾ ਕਹਿਣਾ ਵੀ ਉਹ ਲੜਕਾ ਲੜਕੀ ਨੂੰ ਕੋਈ ਖਤਰਾ, ਉਹ ਠੀਕ ਠਾਕ, ਪਤਾ ਕੁਛ ਇਹਦੇ ਬਾਰੇ ਜੀ?
ਲੜਕੀ ਲੜਕੇ ਦਾ ਤਾਂ ਪਤਾ ਹੀ ਨਹੀਂ ਲੱਗਿਆ ਅਜੇ ਕਿੱਥੇ ਹੈਗੇ ਆ, ਉਹ ਤਾਂ ਕੋਈ ਪਤਾ ਹੀ ਨਹੀਂ ਉਹਨਾਂ ਦਾ, ਦੋਨਾਂ ਘਰਾਂ ਨੂੰ ਹੀ ਨਹੀਂ ਪਤਾ ਕਿੱਥੇ ਆ।
ਠੀਕ ਹੈ, thank you.
Okay.